ਤੇ ਨਾਂ ਪੂਰਾ ਲਿਖਿਆ ਜੇ ਗੁਰੂ ਨਾਨਕ ਦੇਵ ਇੱਥੇ ਫਿਰ ਮਲਾਵਟ ਦੀ ਗੱਲ ਕਰਨੀ ਆਖੇ ਜੀ ਦੇਵ ਲਬਸ ਨਾ ਗੁਰਾਂ ਦੇ ਨਾਲ ਏਜੰਸੀਆਂ ਨੇ ਲਾ ਦਿੱਤਾ ਕਿਸੇ ਦੀ ਮੱਝ ਦੁੱਧ ਨਹੀਂ ਦਿੰਦੀ ਉਹ ਏਜੰਸੀਆਂ ਨੇ ਪਤਾ ਨਹੀਂ ਕਿਹੜਾ ਠਿਕਾਣਾ ਲਾ ਦਿੱਤਾ ਕਿਸ ਦਾ ਨਿਆਣਾ ਨਸ਼ਿਆਂ ਤੇ ਲੱਗਿਆ ਏਜੰਸੀਆਂ ਨੇ ਆ ਕਰਤਾ ਕਿਸ ਦਾ ਨਿਆਣਾ ਫੇਲ ਹੋ ਗਿਆ ਏਜੰਸੀਆਂ ਨੇ ਉਹ ਕਰਤਾ ਕੀੜੀ ਵੀ ਮਰ ਗਈ ਤੇ ਏਜੰਸੀਆਂ ਨੇ ਮਾਰ ਏਜੰਸੀਆਂ ਨੂੰ ਭਾਵੇਂ ਸੁਪਨਾ ਨਾ ਆਇਆ ਹੋਵੇ ਨਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸੁਚੇਤ ਰਹਿਣਾ ਚਾਹੀਦਾ ਹੈ ਏਜੰਸੀਆਂ ਵੱਲੋਂ ਵੀ ਕੌਮ ਦੇ ਦੁਸ਼ਮਣਾਂ ਵੱਲੋਂ ਵੀ ਅੱਖਾਂ ਨਹੀਂ ਮੀਟੀਆਂ ਜਿਹੜਾ ਦੀਵਾ ਨਵਾਂ ਬਲਿਆ ਹੋਵੇ ਨਾ ਉਹਨੂੰ ਬੁਝਾਉਣ ਲਈ بڑے ਤੂਫਾਨ ਪ੍ਰਗਟ ਹੋ ਰਹੇ ਨੇ ਧਿਆਨ ਰੱਖਣਾ ਪੈਂਦਾ ਪਰ ਜੇ ਤੁਹਾਡਾ ਬੱਚਾ ਨਿਤਨੇਮ ਨਹੀਂ ਕਰ ਰਿਹਾ ਤੇ ਕਿਹੜੀ ਏਜੰਸੀ ਨੇ ਆ ਕੇ ਇਹਦੀ ਰਜਾਈ ਜਿਹੜੀ ਸੀ ਸੰਗਣੀ ਕੀਤੀ ਵੀ ਇਹਨੂੰ ਨਿਗਾਹ ਆ ਰਵੇ ਉੱਠੇ ਹੀ ਨਾ ਸੁੱਤਾ ਜਿਹੜਾ ਆਲਾਰਮ ਲਾਇਆ ਸੀ ਤੁਹਾਡੇ ਕਾਕੇ ਨੇ 4 ਵਜੇ ਉੱਠਣਾ ਏਜੰਸੀ ਨੇ ਬੰਦ ਕੀਤਾ ਸੀ ਆ ਕੇ ਸੁਤਾ ਨਾ ਉਠੇ। ਠੇਕੇ ਤੇ ਜਾ ਕੇ ਜਿਹੜੀ ਸ਼ਰਾਬ ਲਈ ਹੈ ਵੇਸਵਾ ਦੇ ਕੋਠੇ ਤੇ ਕਾਕਾ ਗਿਆ ਏਜੰਸੀਆਂ ਲੈ ਕੇ ਗਈਆਂ। ਜਾਂ ਏਜੰਸੀਆਂ ਨੂੰ ਭੰਡੀ ਜਾਓ ਜਾਂ ਪ੍ਰਬੰਧਕ ਕਮੇਟੀਆਂ ਨੂੰ ਕਈ ਸ਼ਰੋਮਣੀ ਕਮੇਟੀ ਦੇ ਪਿੱਛੇ ਪਏ ਨੇ। ਕੋਈ ਲੋਕਲ ਕਮੇਟੀਆਂ ਦੇ ਕੋਈ ਸਾਧੂਆਂ ਸੰਤਾਂ ਦੇ ਪਿੱਛੇ ਪਏ ਨੇ। ਹੁਣ ਸਾਧੂ ਸੰਤਾਂ ਦੀਆਂ ਕਮੇਟੀਆਂ ਵਾਲੇ ਤੁਹਾਡਾ ਨਿਤ ਨਿਮ ਕਰਿਆ ਕਰਨ ਘਾਰਾ ਕੇ। ਇਹ ਸਭ ਭਗੌੜੇ ਹੋਣ ਵਾਲੀਆਂ ਗੱਲਾਂ ਨੇ ਕਮੇਟੀਆਂ ਵੀ ਤੁਹਾਡੀਆਂ ਹੀ ਬਣਾਈਆਂ ਤੁਸੀਂ ਚੁੰਨਦੇ ਹੋ ਇਹਦਾ ਮਤਲਬ ਹੈ ਜਿਹੜੇ ਲੋਕ ਅਸੀਂ ਚੁਣੇ ਨੇ ਉਹ ਸਾਡੇ ਚੁਣੇ ਤਾਂ ਮਤਲਬ ਸਾਡਾ ਆਪਦਾ ਜੀਵਨ ਨਹੀਂ ਹੈ ਅਸੀਂ ਆਪਣੇ ਅਰਗੇ ਚੁਣਦੇ ਨੇ ਫਿਰ ਸਾਰਾ ਸਾਲ ਲਾਹਮੇ ਦਿੰਦੇ ਨੇ ਜਿਸ ਦਿਨ ਤੁਸੀਂ ਆਪਣੇ ਘਰ ਵਿੱਚ ਆਪਣਾ ਨਿਤਨੇਮ ਸੰਭਲਿਆ ਨਾ ਉਦੋਂ ਗੁਰਦਾਰੇ ਵੀ ਸੰਭੇ ਜਾਣਗੇ ਤੇ ਸਿੱਖੀ ਵੀ ਸੰਭੀ ਜਾਵੇਗੀ ਤੋ ਦੋਸ਼ ਦੇਣਾ ਛੱਡੀਏ ਸਾਡੇ ਆਪਣੇ ਜੀਵਨ ਵਿੱਚ ਨਿਗਾਰ ਹੈ ਸਾਡਾ ਆਪਣਾ ਮਨ ਨਹੀਂ ਕਰਦਾ ਅਮਰਤ ਵੇਲਾ ਸਾਂਭਣ ਨੂੰ ਅੈਬ ਛੱਡ ਕੇ ਅਮਰਤ ਛਕਣ ਨੂੰ ਚੌਂਕੜਾ ਮਾਰਨ ਨੂੰ ਨਾਮ ਜਪੜਨ ਜਿਹੜਾ ਬੱਚਾ ਬਚਪਨ ਤੋਂ ਸਖੀ ਨਾਲ ਜੁੜ ਗਿਆ ਲੱਖੋ ਦੇ ਮੂੰਹ ਵਿੱਚ ਆ ਕੇ ਏਜੰਸੀਆਂ ਲੀਡਰ ਨਸ਼ਾ ਤੁੰਣ ਨੂੰ ਨਹੀਂ ਕਰੇਗਾ ਕਿਉਂਕਿ ਉਹਨੂੰ ਨਾਮ ਦੀ ਗੁਰਤੀ ਮਿਲੀ ਹੈ ਜਿਹੜਾ ਨਾਮ ਤੋਂ ਦੂਰ ਹੈ ਉਹ ਭਸ ਕੇ ਸਾਰੇ ਭਾਈ ਤੋ ਰੱਬ ਦਾ ਵਾਸਤਾ ਜੇ ਹੋਰਾਂ ਨੂੰ ਦੋਸ਼ ਦੇਣਾ ਛੱਡ ਕੇ ਆਪ ਸਿੱਖੀ ਚ ਪਰਪੱਕੋ ਯੇ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੌਜ ਰੱਬ ਦਾ ਸਾਜਿਆ ਹੈ ਖਾਲਸਾ ਔਰ ਕਲਗੀਧਰ ਦਾ ਵਾਰ ਹੈ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਰਦੀਓ ਮੈਂ ਸਾਰਾ ਜੱਗ ਇਹ ਗਾਹੈ ਵਿਪਰਨ ਕੀ ਰੀਤ ਮੈਂ ਨਾ ਕਰਾਂ ਇਨਕੀ ਪ੍ਰਦੀਪ ਜਨਾਚਰ ਮੇਰੇ ਆਖੇ ਲੱਗੇਗਾ ਵਾਲ ਬਿੰਗਾ ਨਹੀਂ ਹੁੰਦਾ ਖਾਲਸੇ ਦਾ ਜਿੱਦਣ ਬੇਪਰਦੀ ਰੀਤੀ ਧਾਰਦੀ ਜਾਂ ਮੇਰੇ ਤੋਂ ਬੇਪਰੀਤ ਚੱਲ ਪਿਆ ਕਹਿੰਦੇ ਉਸ ਦਿਨ ਆਪੇ ਮਰ ਮੁਕ ਜਾਣਗੇ ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮਰਿਆ ਖਾਲਸਾ ਕਿੱਥੋਂ ਮਿਟੇਗਾ ਜੰਸੀਆਂ ਮਕਤਾ ਦੇਣਗੇ ਜਿਹੜੇ ਆਪ 7-8 ਸੌ ਵਰਾ ਗੁਲਾਮ ਰਹੇ ਉਹ ਤੁਹਾਨੂੰ ਮਿਟਾਉਣਗੇ ਤੁਸੀਂ ਆਪ ਮਿਟਦੇ ਹੋ ਜਿੱਦਣ ਗੁਰਸਿੱਖੀ ਤੋਂ ਕਿਨਾਰੇ ਹੁੰਦੇ ਇਤਨੇ ਮਾਪ ਛੱਡਦੇ ਹੋ ਖੰਡੇ ਦੀ ਪੌੜ ਆਪ ਛੱਡੀ ਹੋਈ ਹੈ ਤੇ ਦੋਸ਼ ਇਧਰ ਉਧਰ ਘਵਾਡੀਆਂ ਨੂੰ ਦੇ ਜਾਣਗੇ ਯਾਦ ਰੱਖਿਓ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ਼ ਨਾ ਦੀਜੈ ਅਵਰਜਨਾ ਧਰਮ ਇਹ ਸਿਖਾਉਂਦਾ ਹੈ ਜੋ ਬੀਜਿਆ ਉਹ ਵੱਢੀਦਾ ਹੈ ਹੁਣ ਜਿਹੜੇ ਨਿਆਣੇ ਨੂੰ ਜੰਮਦੇ ਨੂੰ ਟੀਵੀ ਫੜਾ ਦਿੱਤਾ ਦੇ ਟੈਬ ਫੜਾ ਦਿੱਤੀ ਫੋਨ ਫੜਾ ਦਿੱਤਾ ਗੰਦੇ ਮੰਦੇ ਗਾਣੇ ਸੁਣੇਗਾ ਗੰਦੇ ਮੰਦੇ ਗੀਤ ਸੁਣਦਾ ਕੰਦੇ ਮੰਦੇ ਐਕਟਰ ਵੇਂਦਾ ਐ ਮੂਵੀਆਂ ਵੇਂਦਾ ਐ ਨਸ਼ੇੜੀ ਲੋਕਾਂ ਨੂੰ ਵੇਂਦਾ ਇਦਾਂ ਦਾ ਹੀ ਬਣੇਗਾ ਜੋ ਵੀ ਜਿਆ ਉਹ ਹੀ ਵੱਢ ਰਹੇ ਜੇ ਕਾਕਾ ਵੱਡਾ ਹੋ ਕੇ ਨਸ਼ੇ ਕਰਨ ਲੱਗਿਆ ਤੁਸੀਂ ਬੀਜਿਆ ਸੀ ਜੇ ਨੂੰ ਉਂਗਲੋਂ ਫੜ ਕੇ ਮਾਈ ਘਰਦਾਰੇ ਲੈ ਕੇ ਗਈ ਹੁੰਦੀ ਜਪਜੀ ਜਪ ਸਾਹਿਬ ਪੜਾਇਆ ਹੁੰਦਾ ਤੇ ਆਪੇ ਗੁਰਮਖ ਬਣਦਾ ਦਾਤਾ ਬਣਦਾ ਸੰਤ ਬਣਦਾ ਦੋਸ਼ ਰੱਬ ਨੂੰ ਦੇਣਗੇ ਦੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ ਕਾਕਾ ਨਸ਼ੇ ਤੇ ਲੱਗ ਗਿਆ ਨਹੀਂ ਤੁਸੀਂ ਬੀਜਿਆ ਸੀ ਦੋਸ਼ ਆਪਣਾ ਹੈ ਰੱਬ ਕਿਸੇ ਦਾ ਵੈਰੀ ਨਹੀਂ ਹੈ ਹੁਣ ਜਿਨ੍ਹਾਂ ਦੇ ਬੱਚੇ ਬਚਪਨ ਤੋਂ ਹੀ ਸੰਖਿਆ ਲੈਂਦੇ ਨੇ ਨਾ ਉਹਨਾਂ ਦੇ ਕਿਦਰੇ ਜੀਵਨ ਵਿੱਚ ਹੋ ਹੋ ਸਕਦਾ ਸੰਸਾਰ ਘਟ ਕਮਾ ਸਕਣ ਪੈਸਾ ਬਹੁਤਾ ਲਾ ਕਮਾ ਸਕਣ ਪਰ ਵਾਹਿਗੁਰੂ ਅੰਮ੍ਰੰਕਾਰ ਉਹਨਾਂ ਕਮਾਇਆ ਹੁੰਦਾ ਹੈ ਨਸ਼ੇ ਤੋਂ ਬਚੇ ਹੋਏ ਆਰਥਿਕ ਮੰਦੀ ਹੋ ਸਕਦੀ ਹੈ ਪਰ ਮਾਨਸਿਕ ਤੌਰ ਤੇ ਕਮਜ਼ੋਰ ਨਹੀਂ ਹੁੰਦੇ ਉਹ ਕੋਰੇ ਕਾਗਜ਼ ਨੇ ਬੱਚੇ ਮਾਵਾਂ ਬੇਟੀਆਂ ਨੇ ਪੜਣਾ ਬੇਟੀਆਂ ਨੇ ਬਜ਼ੁਰਗ ਬੈਠੇ ਨੇ ਜੋ ਕਾਗਜ਼ ਤੇ ਲਿਖ ਦੋਗੇ ਉਹ ਹੀ ਰਵੇਗਾ ਤੇਰੇ ਕਾਗਜ਼ ਤੇ ਕਾਰਟੂਨ ਲਿਖਿਆ ਗਿਆ ਗੰਦੇ ਗੀਤ ਲਿਖੇ ਹੋਏ ਨੇ ਮੈਲੀਆਂ ਫਿਲਮਾਂ ਲਿਖੀਆਂ ਆਗੀਆਂ ਨੇ ਉਹ ਫਿਲਮਾਂ ਵਾਲੇ ਜਿਹੜੇ ਐਕਟਰ ਜਿਹੇ ਨੇ ਜਿਹੜੇ ਦਿਨ ਰਾਤ ਨਸ਼ੇ 'ਚ ਗਲਤਾਂ ਨੇ ਕਾਕਾ ਉਹਨਾਂ ਵਰਗਾ ਹੀ ਹੋਏਗਾ ਤੂੰ ਐਵੇਂ ਦੋਸ਼ ਦੇਣ ਵਿੱਚ ਨਾ ਦੌੜਿਆ ਕਰੋ ਆਪਣੇ ਜੀਵਨ ਸੰਭੋ ਗੁਰਮਤ ਦੇ ਅਕੋਰਡਿੰਗ ਅਖੇੜੀ ਦੇਵ ਲਵਜ ਏਜੰਸੀਆਂ ਨੇ ਰਲਾ ਦਿੱਤਾ ਨਾਂ ਤੇ ਗੁਰੂ ਨਾਨਕ ਸਾਹਿਬ ਸੀ। ਪਰ ਏਜੰਸੀਆਂ ਚ ਗੁਰੂ ਅਰਜਨ ਸਾਹਿਬ ਕੋਲ ਕਿਹੜਾ ਬਹਿ ਗਿਆ ਜਿੰਨੇ ਜਾ ਕੇ ਆਖਿਆ ਮਹਾਰਾਜ ਗੁਰਨਾਨਕ ਦੇਵ ਲਿਖੋ। ਤੋਂ ਬਾਦ ਉਹਦੀਆਂ ਬਾਤਾਂ ਨੇ ਦੇਵ। ਤਾਇਵਿਕ ਤਾਕਤਾਂ ਦੇ ਮਾਲਕ ਨੂੰ ਆਂਦੇ ਨੇ ਜਿਹਦੇ ਕੋਲ ਆ ਗਈਆਂ ਉਹ ਦੇਵਤਾ ਹੈ। ਤੋ ਗੁਰੂ ਨਾਨਕ ਨਾਲੋਂ ਵੱਡਾ ਦੇਵ ਕੌਣ ਹੈ ਪੂਰੀ ਪੰਕਤੀ ਹੈ ਗੁਰੂ ਨਾਨਕ ਦੇਵ गोविंद ਰੂਪ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਅਕਾਲ ਸੂਪ ਨੇ ਹੀ ਇਸ ਦਾ ਇੰਬੋਡੀਮੈਂਟ ਆਫ ਲਾਈਟ ਖੁਦ ਖੁਦਾ ਦੀ ਉਹਨਾਂ ਵਰਗਾ ਕੋਈ ਦੂਜਾ ਨਹੀਂ ਹੈ